ਹਾਂਜੀ, ਸਵਾਗਤ ਹੈ ਜੀ deep dairy farm channel ਤੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਤੁਸੀਂ ਦੇਖ ਸਕੋ। ਕਿਸੇ ਵੀ ਬਾਈ ਨੇ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਵੀਡੀਓ ਬਣਾਉਣ ਲਈ ਤੁਸੀਂ ਮੈਂ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਆ ਜੀ। ਮੇਰਾ ਸੰਪਰਕ ਨੰਬਰ 98725 92794, ਨਾਮ ਅਮਨਦੀਪ ਸਿੰਘ। ਅੱਜ ਦੀ ਵੀਡੀਓ ਵਿੱਚ ਜਿਹੜੀ ਤੁਸੀਂ ਇੱਕ ਵਹਿੜ ਦੇਖ ਰਹੇ ਆ ਜੀ, ਇਹ ਬਾਈ ਦੀ ਸੇਲ ਆ, ਵਿਕਾਊ ਆ। ਬਾਕੀ ਇਸ ਵਹਿੜ ਦੀ ਪ੍ਰੋਪਰ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ। ਆਜੋ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਨਾਮ ਤੇ ਪਿੰਡ ਦੱਸ ਦਿਓ ਜੀ।
ਨਾਮ ਗੁਰਪ੍ਰੀਤ ਸਿੰਘ ਹੈ ਜੀ ਤੇ ਪਿੰਡ ਕੋਠਾ ਗੁਰੂ ਕਾ ਭਗਤਾ ਭਾਈ ਤੋਂ 5 ਕਿਲੋਮੀਟਰ ਦੂਰ ਹੈ।
ਤਹਿਸੀਲ ਜੀ?
ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ।
ਮੋਬਾਈਲ ਨੰਬਰ ਜੀ?
8699821440।
ਬਾਈ ਜੀ, ਆਪਣੇ ਘਰੋਂ ਵੀਡੀਓ ਬਣਾਈ ਸੀ, 4 ਦਿਨ ਹੋ ਗਏ, ਪਸ਼ੂ ਵਿਕ ਗਏ ਆਪਣੇ ਜੀ?
ਹਾਂ, ਉਹ ਚ ਮੱਝ ਰਹਿ ਗਈ ਇਕੱਲੀ ਜੀ, ਬਾਕੀ ਸਾਰੇ ਗਾਈਆਂ ਸੇਲ ਹੋ ਗਈਆਂ ਸੀ।
ਠੀਕ ਹੈ ਬਾਈ ਜੀ, ਅੱਜ ਇੱਕ ਸੇਲ ਹੈ ਜੀ?
ਹਾਂ, ਵਧੀਆ ਰਿਸਪੌਂਸ ਹੈ। ਹਾਂਜੀ।
ਅੱਜ ਇੱਕ ਗਾਂ ਸੇਲ ਹੈ ਜੀ?
ਹਾਂਜੀ, ਇੱਕ ਰਹਿ ਗਈ ਹੁਣ ਤਾਂ।
ਠੀਕ ਹੈ ਜੀ। ਕਿੰਨਵਾਂ ਸੂਆ ਸੂਈ ਹੈ ਬਾਈ ਇਹ?
ਇਹ ਤੀਜਾ ਸੂਆ ਜੀ।
ਤੀਜਾ ਸੂਆ ਜੀ।
ਹਾਂਜੀ,
ਸੂਈ ਨੂੰ ਸਮਾਂ ਜੀ?
2 ਮਹੀਨੇ ਹੋ ਗਏ ਨੇ।
2 ਮਹੀਨੇ ਜੀ।
ਹਾਂ, ਬੱਚਾ ਹੈ ਨਹੀਂ ਮਗਰ।
ਹਾਂਜੀ, ਦੁੱਧ ਕਿੰਨਾ ਤਿਆਰ ਹੈ ਭਾਂਡੇ 'ਚ ਪਾਉਣ ਵਾਲਾ ਬਾਈ?
ਹਾਂ, ਦੁੱਧ 9 ਕਿਲੋ ਤਿਆਰ ਹੈ ਜੀ, ਪਲੱਸ ਹੋਊ ਜਦੋਂ ਅਗਲਾ ਧਾਰ ਆ ਕੇ ਕੱਢੂਗਾ। 10 ਕਿਲੋ ਤੇ ਜਾਊ, ਆਪਾਂ 9 ਕਿਲੋ ਕਹਿ ਕੇ ਦੱਸਣਾ ਜੀ।
ਠੀਕ ਹੈ ਜੀ। ਚਾਹੇ ਕਿ ਯਾਰ ਦੋ ਟਾਈਮ ਚਵਾਈ ਕੱਢ ਲਈ?
ਹਾਂ, ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਲੈ ਕੇ ਜਾਵੇ, ਠੰਡੀ ਸੀਲ ਪੂਰੀ ਹੈ, ਕੋਈ ਮਰਜ਼ੀ ਚੋਈ ਜਾਵੇ ਬੰਦਾ ਬੋਲੀ ਕੋਈ ਚੱਕਰ
ਲਿਆਓ ਬਈ, ਖੋਲ ਕੇ ਲਿਆਓ ਜੀ। ਆਹ ਤੁਸੀਂ ਦੇਖ ਸਕਦੇ ਆ ਜੀ, ਬਾਈ ਦੇ ਦੱਸਣ ਮੁਤਾਬਕ ਤੀਜਾ ਸੂਆ ਸੂਈ ਆ, ਸੂਈ ਨੂੰ ਸਮਾਂ ਬਾਈ ਕਹਿੰਦਾ ਲਗਭਗ 2 ਮਹੀਨੇ ਹੋ ਗਏ। ਦੁੱਧ ਆ ਜਿਹੜਾ ਬਾਈ ਕਹਿੰਦਾ ਭਾਂਡੇ 'ਚ ਪਾਉਣ ਵਾਲਾ, ਆਪਾਂ ਤਾਂ 9 ਹੀ ਕਵਾਂਗੇ, ਪਰ 10 ਲੀਟਰ ਦੁੱਧ ਬਾਈ ਕਹਿੰਦਾ ਹੈਗਾ। ਬਾਕੀ ਚਵਾਈ ਤੁਸੀਂ ਕਰ ਹੀ ਲੈਣੇ ਆ ਜਦੋਂ ਤੁਸੀਂ ਬਾਈ ਦੇ ਘਰੇ ਆਓਗੇ। ਰੋਕ ਲਈ ਬਾਈ, ਥਣ ਲੇਵਾ ਆਪਾਂ ਨੇੜੇ ਤੋਂ ਚੈੱਕ ਕਰਵਾ ਦਿੰਦੇ ਆ। ਬਾਈ ਇਹ ਜਿਹੜੀ ਬੱਬੀ ਚੱਲਦੀ ਤਾਂ ਨਹੀਂ ਬਾਈ?
ਨਹੀਂ, ਇਹ ਨਹੀਂ ਚੱਲਦੀ।
ਠੀਕ ਹੈ ਬਾਈ ਜੀ। ਬਾਕੀ ਥਣ ਤੁਸੀਂ ਦੇਖ ਸਕਦੇ ਆ ਜੀ, ਥਣਾਂ ਅੱਗੇ ਬਹੁਤ ਵਧੀਆ ਪੀੜ੍ਹੀ ਦੇ ਪਾਵਿਆਂ ਵਾਂਗੂ ਲੱਗੇ ਹੋਏ ਆ। ਬਾਕੀ ਲਵਾਈ ਤੁਸੀਂ ਬੈਠ ਦੀ ਚੈੱਕ ਕਰ ਸਕਦੇ ਆ, ਚੰਗੀ ਲਵਾਈ ਆ। ਬਾਈ ਦੁੱਧ ਵਾਧੂ ਹੋਰ ਬਾਈ?
ਹਾਂ, ਸੇਵਾ ਦੇ ਸਿਰ ਤੇ ਥੋੜਾ ਜਿਹਾ ਉਹ ਜਿਹਾ ਘਰੋਂ ਆਈ ਵੀ, ਥੋੜੀ ਸੇਵਾ ਘੱਟ ਸੀ ਉਹਨਾਂ ਦੀ, ਜੇ ਕੋਈ ਵਧੀਆ ਸੇਵਾ ਕਰੂਗਾ 10 ਪਲੱਸ।
ਠੀਕ ਹੈ ਜੀ, ਲੈ ਚਲੋ ਬਾਈ ਜੀ। ਬਾਕੀ ਜੇਕਰ ਕੋਈ ਭੈਣ ਭਰਾ ਇਸ ਵਹਿੜ ਦੀ ਸੇਵਾ ਸੰਭਾਲ ਚੰਗੀ ਹੋ ਜੇ, ਦੁੱਧ ਕਿਲੋ 2 ਕਿਲੋ ਹੋਰ ਵੀ ਆਰਾਮ ਨਾਲ ਵੱਧ ਜਾਣਾ। ਬਾਕੀ ਬਾਈ ਕਹਿੰਦਾ ਦੁੱਧ ਤਾਂ ਹੁਣ 10 ਲੀਟਰ ਹੈਗਾ, ਪਰ ਆਪਾਂ 9 ਮੰਨ ਕੇ ਕੋਈ ਵੀਰ ਆ ਜੇ, ਮੁੱਲ ਆਪਾਂ ਬਾਈ ਤੋਂ ਪਤਾ ਕਰ ਦਿੰਦੇ ਆ ਬਾਈ ਇਸ ਵਹਿੜ ਦਾ ਕੀ ਮੁੱਲ ਕਰਦਾ। ਬਾਈ ਜੀ ਕੀ ਮੁੱਲ ਕਰਦੇ ਆ ਜੀ?
ਮੁੱਲ ਇਹਦਾ 30,000 ਹੈ ਜੀ।
30,000 ਰੁਪਏ ਜੀ।
ਹਾਂਜੀ, ਮਾਨਤਾਨ ਕਰ ਦਾਂਗੇ ਫੁੱਲ ਵਧੀਆ ਬਾਈ ਜੇ ਕੋਈ ਆਊਗਾ ਗਾਹਕ।
ਮਾਨ ਤਾਨ ਜੀ। ਠੀਕ ਹੈ, ਓਕੇ ਜੀ। ਬਾਈ ਕਹਿੰਦਾ ਮੁੱਲ ਕਰਨ ਨੂੰ 30,000 ਰੁਪਈਆ, ਜਿਹਦੇ ਵਿੱਚੋਂ ਬਾਈ ਕਹਿੰਦਾ ਮਾਨ ਤਾਨ ਜ਼ਰੂਰ ਕੀਤਾ ਜਾਊਗਾ। ਸੋ ਅਗਲਾ ਬੇਫਿਕਰ ਹੋ ਕੇ ਆ ਜੇ।
ਵੀਡੀਓ ਪਈ ਆ ਆਪਣੇ ਕੋਲ ਟੀਕਾ ਭਰਦਿਆਂ ਦੀ।
ਠੀਕ ਹੈ ਜੀ।
ਹਾਂ, ਹੀਟ 'ਚ ਸੀਗੀ, ਟੀਕਾ ਭਰਾਤਾ, ਬਾਕੀ ਗਾਂਹ ਅਗਲੇ ਦੇ ਕਰਮ ਜੋ ਵੀ ਆਊਗਾ।
ਬਾਕੀ ਅੱਗੇ ਕਿਸਮਤ ਜੀ।
ਹਾਂਜੀ, ਰਹਿਣਾ ਜਾਂ ਨਹੀਂ ਰਹਿਣਾ।
ਠੀਕ ਹੈ ਜੀ। ਬਾਈ ਕਹਿੰਦਾ ਵੀ ਕੱਲ੍ਹ ਹੀ ਆਈ ਕਰਵਾਤੀ ਆਪਾਂ ਵਹਿੜ ਦੀ, ਬਾਕੀ ਅੱਗੇ ਗੱਭਣ ਰਹਿਣਾ ਜਾਂ ਨਹੀਂ ਉਹ ਅੱਗੇ ਕਿਸਮਤ ਆ ਬਾਈ ਆਪਣੀ ਆਪਣੀ। ਬਾਕੀ 2 ਮਹੀਨੇ ਸਮਾਂ ਹੋਇਆ ਸੂਈ ਨੂੰ, ਕੋਈ ਤੋਕੜ ਗਾਂ ਤਾਂ ਹੈ ਨਹੀਂ, ਉਹ ਆਪਾਂ ਨੂੰ ਵੀ ਪਤਾ ਹੀ ਆ, ਗਾਈਆਂ ਤਾਂ ਭਾਗਾਂ ਵਾਲੀਆਂ 6-7 ਮਹੀਨੇ ਖੁੱਲ੍ਹਾ ਦੁੱਧ ਚਵਾ ਦਿੰਦੀਆਂ। 10 ਲੀਟਰ ਦੁੱਧ ਬਾਈ ਕਹਿੰਦਾ ਤਿਆਰ ਆ, 9 ਮੰਨ ਕੇ ਆ ਜੇ।
ਚੰਗੀ ਸੇਵਾ ਸੰਭਾਲ ਹੋ ਜੇ, ਦੁੱਧ ਕਿਲੋ 2 ਕਿਲੋ ਆਰਾਮ ਨਾਲ ਵੱਧ ਜਾਣਾ। ਸੋ ਜਿਹੜੇ ਭਰਾ ਦੇ ਇਹ ਵਹਿੜ ਪਸੰਦ ਆ, ਖਰੀਦਣ ਦਾ ਚਾਹਵਾਨ ਆ, ਬਾਈ ਦੇ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਬਾਈ ਦੇ ਘਰੇ ਆ ਕੇ ਵਹਿੜ ਦੀ ਤਸੱਲੀ ਕਰਕੇ ਲੈ ਜਾ ਸਕਦੇ ਆ। ਤੇ ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਬਹੁਤ ਬਹੁਤ ਧੰਨਵਾਦ ਜੀ।